ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਸਾਬੇ ਵੀਰ ਕੋਲ ਆਏ ਆ। ਰਾਮ ਤੀਰਥ ਦੇ ਬਿਲਕੁਲ ਨਾਲ ਹੀ ਵੀਰ ਜੀ ਹੁਣਾਂ ਦਾ ਪਿੰਡ ਹੈ, ਜਿਹੜਾ ਲੋਪੋਕੇ ਚੋਗਾਵੇਂ ਵਾਲੇ ਰੋਡ ਤੇ ਪਿੰਡ ਹੈ ਵੀਰ ਜੀ ਹੁਣਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਜਰਸੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ। ਤੇ ਮੀਂਹ ਮੂੰਹ ਪੈ ਗਿਆ ਫਿਰ ਕਾਫੀ ਕੱਲ?
ਮੀਂਹ ਹਾਂਜੀ ਵਾਧੂ ਪੈ ਗਿਆ।
ਠੀਕ ਹੈ।
ਚਾਹੀਦਾ ਤਾਂ ਨਹੀਂ, ਹੁਣ ਕਣਕਾਂ ਪੱਕੀਆਂ ਸੀ।
ਹਾਂਜੀ ਹਾਂਜੀ ਹਾਂਜੀ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸਾਹਿਬ ਸਿੰਘ ਜੀ।
ਹਾਂਜੀ।
ਤੇ ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਤੇ ਲਾਗੇ ਰਾਮਤੀਰਥ ਸਿੰਘ।
ਲਾਗੇ ਸ਼੍ਰੀ ਰਾਮ ਤੀਰਥ ਹੈ ਨਾ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ 9781228722।
ਠੀਕ ਹੈ। ਅੱਜ ਪੰਜ ਫਿਰ?
ਹਾਂਜੀ ਹਾਂਜੀ।
ਸੂਈਆਂ ਕਿੰਨੀਆਂ, ਗੱਭਣਾਂ ਕਿੰਨੀਆਂ ਜੀ?
ਸੂਈਆਂ ਦੋ ਜੇ ਤੇ ਤਿੰਨ ਗੱਭਣਾਂ ਜੇ।
ਤਿੰਨ ਗੱਭਣਾਂ, ਠੀਕ ਹੈ। ਚਲੋ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਆ ਆਪਾਂ। ਤੇ ਆ ਸੂਈ ਵੀਰ ਜੀ ਪਹਿਲੇ ਨੰਬਰ ਵਾਲੀ ਫਿਰ?
ਹਾਂਜੀ ਹਾਂਜੀ ਵੀਰ ਜੀ।
ਕੱਦ ਕਾਠ ਚੰਗਾ ਹੋਣਾ ਇਹਦਾ।
ਹਾਂਜੀ ਹਾਂਜੀ, ਵੱਡੀ ਵਹਿੜ ਹੈ ਤਾਂ।
ਕਿੰਨਾ ਚਿਰ ਹੋਇਆ ਸੂਈ ਨੂੰ?
ਵੀਰ ਜੀ ਅੱਜ ਤੀਜਾ ਦਿਨ ਜੇ, ਆ ਵੱਛੀ ਜਿਹਦੀ।
ਅੱਛਾ, ਵੱਛੀ ਆ ਮਗਰ।
ਹਾਂਜੀ।
ਮਗਰ ਵੱਛੀ ਵੀ ਸੋਹਣੀ ਆ।
ਹਾਂ, ਬਹੁਤ ਸੋਹਣੀ ਵੱਛੀ।
ਤੇ ਕਿੰਨਾ ਕੁ ਬੋਲਾ ਤਿਆਰ ਜੀ ਇਹਦੇ ਕੋਲੋਂ?
ਭਾਵੇਂ ਤੇ ਵੀਰ ਜੀ ਬੌਲਾ ਮੰਨ ਲੇ ਕੋਈ ਤੇ ਭਾਵੇਂ ਮੰਨ ਲੇ ਦੁੱਧ, ਤੀਜਾ ਦਿਨ ਜੇ ਸੂਈ ਨੂੰ।
ਹਾਂਜੀ।
ਇਸ ਟਾਈਮ 15 ਲੀਟਰ ਦੇ ਥੱਲੇ ਤਿਆਰ ਜੀ।
ਤਿਆਰ ਬਿਲਕੁਲ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
20 ਤੋਂ ਪਲੱਸ ਉਹ ਆਂਦੇ, ਪਿਛਲੇ ਸੂਏ 20 ਲੀਟਰ ਦੁੱਧ ਚੋਇਆ ਵਾ।
ਹਾਂਜੀ।
ਅੱਵਲ ਤੇ ਵੱਧ ਹੀ ਕੱਢਣਾ ਚਾਹੀਦਾ ਇਹਨਾਂ ਨੇ 20 ਲੀਟਰ ਤੇ, ਗਰਮੀ ਗੁਰਮੀ 20 ਤੇ ਕੱਢੀ ਜਾਊਗੀ ਨਾ।
ਬਾਕੀ ਦੁੱਧ ਵੀ ਸੰਘਣਾ ਨਾ, ਚੰਗੀ ਫੈਟ ਵਾਲਾ।
ਹੋਇਆ, ਵੇਖੋ ਵੀ ਚਿੱਟਾ ਦੁੱਧ ਆ।
ਠੀਕ, ਤੋਰੋ ਹਾਂ ਫਿਰ ਇੱਕ ਵਾਰੀ ਨਾ। ਲੈ ਜਾਓ। ਬਾਕੀ ਇਹ ਕਿ ਕੱਦ ਕਾਠ ਚੰਗਾ ਵਾ ਇਹਦਾ, ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਮੌਕੇ ਤੇ ਜਿਹੜਾ 15 ਲੀਟਰ ਇਹਦੇ ਕੋਲ ਤਿਆਰ ਦੱਸਦੇ ਆ, ਦੁੱਧ 20 ਲੀਟਰ ਜਿਹੜਾ ਕਹਿੰਦੇ ਕਿ ਇਹ ਕਰੀ ਜਾਊਗੀ। ਤੇ ਬਾਕੀ ਹੈਗੀ ਜਿਹੜੀ ਜਰਸੀ ਕ੍ਰੋਸ ਆ, ਫੈਟ ਇਹਦੀ ਚੰਗੀ ਆਈ ਜਾਣੀ ਆ। ਲੈ ਜਾਓ ਵੀਰ ਜੀ। ਬਾਕੀ ਗਰਮੀ ਦੀ ਵੀ ਕੋਈ ਏਡੀ ਪਰਵਾਹ ਨਹੀਂ ਹੁੰਦੀ ਇਹੋ ਜਿਹੀਆਂ ਗਾਵਾਂ ਨੂੰ। ਥਣ ਵੀ ਚੰਗੇ ਸਾਈਜ਼ ਦਾ, ਚੰਗੇ ਗੈਪ ਤੇ ਜਿਹੜਾ ਲੱਗਾ। ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਇਹਦਾ ਵੀ। ਤੇ ਕਿੰਨਾ ਰੱਖ ਦਈਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਵੀਰ ਜੀ ਮੁੱਲ ਤਾਂ ਭਾਵੇਂ ਇਹਦਾ 65-70 ਹੀ ਕਰ ਲਈਏ।
ਹਾਂਜੀ।
ਵੀਰ ਜੀ ਹਾਂ ਨਾ ਜਿਹੜੀ 50,000 ਦੀ ਦੇ ਦਾਂਗੇ।
50,000 ਦੀ ਦੇ ਦੋਗੇ?
ਹਾਂਜੀ, ਇੱਕ ਵਿਖਾਵੇ ਵਾਲਾ ਦੁੱਧ ਨਹੀਂ, 15 ਲੀਟਰ ਮਿੰਤੀ ਵਾਲਾ ਦੁੱਧ ਹੈ।
ਪੱਕਾ ਦੁੱਧ ਜਿਹੜਾ ਚਵਾ ਕੇ ਦੋਗੇ ਘਰੋਂ, ਹਨਾ?
ਜੇ 2-3 ਦਿਨ ਠਹਿਰ ਕੇ, ਤੁਹਾਨੂੰ ਪਤਾ ਨਹੀਂ ਮੈਲਾ ਮਾਰਨਾ, ਵਧਣਾ ਹੀ ਵਧਣਾ 5-4 ਲੀਟਰ ਤੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ। ਹੁਣ ਦੂਸਰੇ ਨੰਬਰ ਤੇ ਇੱਕ ਜਰਸੀ ਤੁਹਾਨੂੰ ਦਿਖਾਉਣੀ ਆ। ਆਹ ਦੇਖ ਸਕਦੇ, ਛੋਟੇ ਛੋਟੇ ਕੰਨ ਆ ਇਹਦੇ ਤੇ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੇ ਦੇਖ ਸਕਦੇ ਜੀ।
ਬਿਲਕੁਲ ਇਹਨੂੰ ਵੀ ਚੰਗੀ ਸੋਹਣੀ ਦਿਖਣ ਦੀ ਆ। ਦੱਸ ਗਿਆ ਇਹਦੇ ਬਾਰੇ ਵੀਰ ਜੀ?
ਵੀਰ ਜੀ, ਇਹ ਪਹਿਲਾ ਸੂਆ ਸੂਈ ਜੇ ਤੇ ਮਗਰ ਇਹਦੇ ਵੱਛਾ ਜੀ।
ਹਾਂਜੀ, ਠੀਕ ਆ।
ਵੱਛਾ ਤੇ ਨਾੜੂ ਨਾਲ ਜੀ ਬੱਚੇ ਦਾ।
ਆਹ ਵਾਲਾ ਬੱਚਾ ਜੀ, ਤਾਜ਼ਾ ਹੀ ਆ ਬੱਚਾ ਜੀ, ਨਾੜੂ ਜਿਹੜਾ ਨਾਲ ਹੀ ਆ। ਆਹ ਦੇਖ ਸਕਦੇ ਜੀ। ਠੀਕ ਹੈ ਜੀ। ਬਾਕੀ ਬੱਚਾ ਕਾਫੀ ਪਲਿਆ ਦਿੱਤਾ ਜਿਹੜਾ ਇਹਨੇ।
ਇਹ ਤਾਂ ਔੜੀ ਵੱਛੀ।
ਤੇ ਕਿੰਨੇ ਦਿਨ ਹੋਏ ਵੀਰ ਜੀ ਨੇ ਸੂਈ ਨੂੰ?
ਵੀਰ ਜੀ, ਆਪਾਂ ਤੇ ਲਿਆਂਦੀ ਅੱਜ ਹੀ ਹਲੇ।
ਅੱਛਾ,
ਹਲੇ ਹੁਣ ਹੀ ਲਿਆਂਦੀ, ਹਲੇ ਪੱਠੇ ਪੁੱਠੇ ਵੀ ਨਹੀਂ ਖਾਣ ਡੀਆਂ। ਵੇਖੋ ਹਲੇ ਦੋ ਹੈਗੇ, ਦੋ ਇੱਕ ਇਹ ਤੇ ਇੱਕ ਉਹ ਨਾਲ ਢੜੀ ਉਹਨੇ ਲਿਆਂਦੀਆਂ।
ਠੀਕ ਆ।
ਹਾਂਜੀ, ਤੇ ਅੱਜ ਤੀਜਾ ਕਿ ਚੌਥਾ ਦਿਨ ਹੀ ਹੈ ਇੱਥੇ ਗਏ ਨੂੰ ਸੂਈ ਨੂੰ ਆ। ਬੱਚਾ ਬਾਕੀ ਬੱਚਾ ਵਾਹਲਾ ਵੱਡਾ ਦਿੱਤਾ ਕਿਸੇ ਨੇ, ਟੀਕਾ ਗਲਤ ਜਾਂ ਕਿਸੇ ਨੇ ਭਰਾ ਛੱਡਿਆ।
ਬੱਚਾ ਪਲਿਆ ਦਿੱਤਾ ਨਾ ਜ਼ਿਆਦਾ। ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਬੋਲਾ ਤਿਆਰ ਮੁੱਕ ਦੁੱਧ?
ਐ ਵਕਤ ਵੀਰ ਜੀ ਇਹਦੇ ਥੱਲੇ ਜਿਹੜਾ ਨਾ ਘਰ ਵਾਲੇ ਤੇ ਵੱਧ ਆਉਂਦੇ, ਆਪਾਂ ਦੱਸਾਂਗੇ ਐ ਵਕਤ 9 ਲੀਟਰ ਦੇ ਥੱਲੇ, ਐ ਵਕਤ 9 ਲੀਟਰ ਆ, ਦੁੱਧ 14 ਲੀਟਰ ਚਵਾ ਦੂਗੀ।
ਅੱਛਾ, ਠੀਕ ਆ।
ਹਾਂਜੀ,
ਤੋਰੀਆਂ ਫਿਰ ਇਹਨਾਂ ਵੀ
ਬਾਕੀ ਵੱਛੀ ਬਹੁਤ ਸੋਹਣੀ, ਚਵਾਈ ਚੁਈ ਬਹੁਤ ਸੋਹਣੀ ਹੈ, ਠੰਡੀ ਠੁੰਡੀ,
14 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਦੂਗੀ।
ਥਣ ਬਹੁਤ ਵਧੀਆ ਲੱਗਾ,
ਮੌਕੇ ਤੇ ਜਿਹੜਾ 9 ਲੀਟਰ ਜਿਹੜਾ ਤਿਆਰ ਦੱਸਦੇ ਆ। ਲੈ ਆਓ ਜੀ, ਲੈ ਜਾਓ, ਲੈ ਜਾਓ, ਕੋਈ ਨਹੀਂ।
ਚਵਾਈ ਬਹੁਤ ਸਾਫ਼, ਨਿੱਕਾ ਜਿਹਾ ਬੱਚਾ ਵੀ ਚੋਲੂ, ਐਡੀ ਪੋਲੀ ਧਾਰ ਹੈ ਜੀ।
ਠੀਕ ਆ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ ਫਿਰ?
ਇਹਦਾ ਵੇਖੋ ਜਿੱਦੀ ਤੇ ਸੋਹਣੀ ਵੈੜ ਆ, ਇਹਦਾ ਹੀ ਮੇਰਾ ਜੀ ਦਾ 50,000 ਦੀ ਕਰ ਦਈਏ ਮੁੱਲ।
ਹਾਂਜੀ ਹਾਂਜੀ। ਨਹੀਂ, ਜਾਇਜ਼ ਜਿਹਾ ਕਰੀਏ ਕੁਛ।
ਇਹਦਾ ਮੁੱਲ ਵੀ ਜੀ 40,000 ਦੀ ਦੇ ਦਾਂਗੇ।
ਅੱਛਾ, 40,000 ਦੀ ਦੇ ਦੋਗੇ?
ਹਾਂਜੀ, ਕਰ ਦਾਂਗੇ ਮਾਨਤਨ, ਭੈਣ ਭਰਾ ਫੋਨ ਲਾਵੇ, ਖੁੱਲਾ ਕਰਾਂਗੇ, ਖੁੱਲਾ ਮਾਨਤਨ।
ਕੋਈ ਫੋਨ ਲਾਵੇ ਖੁੱਲਾ ਕਰ ਦੋਗੇ ਮਾਨਤਨ। ਤੇ ਹੁਣ ਗਾੜੀ ਗੱਭਣ ਆ ਗਈਆਂ ਹਨਾ।
ਹਾਂਜੀ,
ਇਹਦੇ ਵੀ ਥਣ ਦੇਖ ਸਕਦੇ ਲਾਗੇ ਤੇ ਥਣ ਚੰਗਾ ਤਿਆਰ ਕਰਨਾ ਜਿਹੜਾ ਇਹਨੇ। ਦੱਸ ਗਿਆ ਇਹਦੇ ਬਾਰੇ ਫਿਰ ਆਪਾਂ।
ਇਹ ਵੀ ਜੀ ਤੀਜਾ ਸੂਆ ਸੂਣੀ ਜੇ,
ਹਾਂਜੀ।
ਤੇ ਦੁੱਧ ਘਰ ਵਾਲੇ ਕਹਿੰਦੇ ਆ ਵੀ ਅਸੀਂ ਪਿਛਲੇ ਸੂਏ 15 ਲੀਟਰ ਚੋਇਆ ਦੇ ਥੱਲੇ।
ਅੱਛਾ, ਤੋਰੀਏ ਫਿਰ ਇਹਨੂੰ।
ਹਾਂਜੀ ਹਾਂਜੀ,
ਤੇ ਟਾਈਮ ਕਿੰਨਾ ਕੁ ਲੈ ਜਾਊਗੀ?
ਇਹਦੇ ਵਿੱਚ 5-6 ਦਿਨ, ਹਫ਼ਤਾ ਮੰਨ ਕੇ ਚੱਲੋ।
ਠੀਕ, ਮਤਲਬ ਹਫਤੇ ਦੇ ਲਾਗੇ ਬੰਨੇ 10 ਦਿਨਾਂ ਦੇ ਵਿੱਚ ਵਿੱਚ ਜਿਹੜਾ ਸੂ ਪਊਗੀ।
ਹਾਂਜੀ, ਹਫ਼ਤਾ ਖਾ। ਹਾਂਜੀ ਹਾਂਜੀ, ਵੱਡੀ ਗਾਂ ਵਾ, ਛੋਟੀ ਨਹੀਂ ਓਦਾਂ,
ਬਾਕੀ ਗੱਭਣ ਪਸ਼ੂ ਦਾ ਦਿਨਾਂ ਦਾ ਤੇ ਦੁੱਧ ਦਾ ਜਿਹੜਾ ਅੰਦਾਜ਼ਾ ਹੀ ਹੁੰਦਾ ਵਾ, ਕਈ ਵਾਰੀ ਦਿਨ ਵੱਧ ਵੀ ਲੈ ਜਾਂਦੀਆਂ ਵਾ ਤੇ ਕਈ ਵਾਰੀ ਪਹਿਲਾਂ ਵੀ ਸੂ ਪੈਂਦੀਆਂ।
ਬਾਨੀ ਬਹੁਤ ਵੱਡੀ ਵੈੜ।
ਬਾਕੀ ਇਹ ਆ ਕਿ ਤਿਆਰ ਹੋਣੀ ਆ ਅਜੇ। ਲੈ ਜਾਓ ਜੀ। ਉਸ ਤਰ੍ਹਾਂ ਇਹ ਆ ਕਿ ਕੱਦ ਕਾਠ ਇਹਦਾ ਚੰਗਾ ਹੈ, ਹੈਗੀ ਜਰਸੀ ਕ੍ਰੋਸ ਹੀ ਹੈ ਇਹ ਵੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ ਵੀ 40,000 ਕਰਦੇ ਆ, 37,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 37,000 ਦੀ ਦੇ ਦੋਗੇ।
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਤੇ ਹੋਣੇ ਹੋਣੇ ਕਰਨੇ ਪੈਣੇ ਤੁਹਾਨੂੰ ਪਤਾ।
ਬਾਕੀ ਚਲੋ ਵਿੱਚੋਂ ਮਾਨਤਾਨ ਹੋ ਜਾਊਗਾ। ਠੀਕ ਆ, ਲਿਆਓ ਇਹ ਵੀ ਦਿਖਾ ਦਈਏ ਫਿਰ ਆਪਾਂ।
ਹਾਂਜੀ,
ਇਹਦਾ ਕਿੰਨਵਾਂ ਸੂਆ ਜੇ?
ਇਹ ਵੀ ਜੀ ਇਹ ਦੂਜਾ ਸੂਆ ਸੂਣੀ ਹੈ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਇੱਥੇ 14 ਕੁ ਪਲੱਸ ਹੀ ਦਊਗੀ।
ਅੱਛਾ, ਠੀਕ ਆ।
ਹਾਂਜੀ
ਬਾਕੀ ਇਹ ਆ ਕਿ ਕੋਈ ਸਾਂਭ ਚੰਗੀ ਕਰੇ ਤੇ ਫਿਰ ਹੀ ਦੁੱਧ ਇਹਨੇ ਦੇਣਾ ਵਾ।
ਹਾਂਜੀ, ਦੇਣਾ 15 ਦੀ ਕੱਚੀ ਹੈ, 15 ਵੀ ਖੜ ਸਕਦੀ, 20 ਵੀ ਖੜ ਸਕਦੀ ਹੈ।
ਠੀਕ ਆ,
ਹਾਂਜੀ, ਕਿਉਂਕਿ ਇਹਦਾ ਪੱਕਾ ਦਿਨਾਂ ਦਾ ਪਤਾ ਨਹੀਂ ਕੋਈ ਹੈਗਾ।
ਠੀਕ ਹੈ ਜੀ।
ਹਾਂਜੀ,
ਤੋਰ ਦੋ ਫਿਰ ਇਹਨਾਂ ਵੀ। ਲੈ ਜਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ ਵੀ ਕਰਨ ਜਿੰਨਾ ਮਰਜ਼ੀ ਕਰੀ ਜਾਓ, ਇਹ ਵੀ ਵੀਰ ਜੀ 37,000 ਦੀ ਹਾਂ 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 ਨਾ ਦੇ ਦਾਂਗੇ।
37,000 ਦੀ।
ਹਾਂਜੀ ਹਾਂਜੀ, ਮਾਨਤਾਨ ਦੇ ਵੀਰ ਜੀ ਕਰਨੇ ਪੈਣੇ ਤੁਹਾਨੂੰ ਪਤਾ, ਫੋਨ ਲਾਵੇ।
ਬਾਕੀ ਵਿੱਚ ਮਾਨਤਾਨ ਖੁੱਲਾ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ,
ਠੀਕ ਆ। ਤੇ ਹੁਣ ਇੱਕ ਆ ਵੀ ਗੱਭਣ ਆ, ਚਿਹਰੇ ਤੇ ਕਾਫੀ ਖੂਬਸੂਰਤ ਹੈ, ਜਿਹੜਾ ਛੋਟੇ ਛੋਟੇ ਕੰਨ ਆ।
ਹਟ
ਤੇ ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਵੀਰ ਜੀ, ਇਹ ਦੂਜਾ ਸੂਆ ਸੂਣੀ ਵੱਛੀ ਹੈ ਵੀ।
ਠੀਕ ਆ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਇਹ ਨਾ ਹਾਲੇ ਇਹ ਮਹੀਨੇ ਦੀ ਕੱਚੀ ਆ।
ਅੱਛਾ,
ਹਾਂ, 22 23 ਤੋਂ ਵੱਧ ਦਿਨ ਉਹਨਾਂ ਦੱਸੇ, ਆਪਾਂ ਮਹੀਨਾ ਕਹਿ ਕੇ ਦਿੰਦੇ ਹਾਂ, ਕਿਉਂਕਿ ਭੈਣ ਭਰਾ ਮੁੜ ਕੇ ਕਈ ਵਾਰ ਕਹਿੰਦੇ ਦਿਨਾਂ ਦਾ ਤੇ ਅੰਦਾਜ਼ਾ ਹੀ ਹੁੰਦਾ, ਕਈ ਨਹੀਂ ਲਿਖਦੇ ਦਿਨ।
ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਇਹ ਵੀ ਇਹ ਵੱਛੀ ਨਾ ਇੱਕ ਥਾਂ ਨਾਲ ਥੋੜੀ ਕੱਚੀ ਕਰਕੇ ਇੱਕ ਥਾਂ ਚੋਂ ਤਾਂ ਆਇਆ ਨਹੀਂ ਕੁਝ ਵੀ ਹਲੇ।
ਅੱਛਾ,
ਹਾਂਜੀ, ਆਪਾਂ ਤਿੱਲੜਾਂ 'ਚ ਲਈਏ ਤਾਂ ਤਿੱਲੜਾਂ 'ਚ ਹੀ ਦੇਣੀ ਹੈ।
ਠੀਕ ਆ।
ਹਾਂ, ਅੱਗੋਂ ਅਗਲੇ ਦੀ ਕਿਸਮਤ ਆ।
ਉਸ ਤਰ੍ਹਾਂ ਇਹ ਹੈ ਕਿ ਪੂਰਾ ਕਲੀਅਰ ਨਹੀਂ ਹੈ ਕਿ ਤਿੱਲੜਿਆ ਕਿ ਨਹੀਂ, ਪਰ ਇੱਕ ਥਾਂ 'ਚ ਆਇਆ ਨਹੀਂ ਕੁਝ।
ਹੈ ਨਹੀਂ ਤਿੱਲੜ, ਥਣ ਬਿਲਕੁਲ ਬਰਾਬਰ ਆ, ਮਤਲਬ ਕਿ ਥਣ ਦੇ ਵਿੱਚ ਕੁਝ ਆਉਂਦਾ ਨਹੀਂ ਹਲੇ, ਥੱਲੇ ਕੱਚੀ ਕਰਕੇ ਘੱਟ ਆਉਂਦਾ, ਆਪਾਂ ਤਿੱਲੜਾਂ 'ਚ ਹੀ ਲਈ ਆ ਤੇ ਗਾਂਹ ਵੀ ਤਿੱਲੜਾਂ 'ਚ ਹੀ ਦੱਸ ਕੇ ਦੇ ਦੇਣੀ ਆ।
ਠੀਕ ਹੈ।
ਅਗਲੇ ਦੀ ਕਿਸਮਤ ਹੈ, ਚੱਲ ਜੇ ਨਾ ਚੱਲੇ।
ਤੇ ਬਾਕੀ ਤਿੰਨ ਥਣ ਓਕੇ ਪਾਸ ਹੋਏ ਆ।
ਤਿੰਨ ਓਕੇ ਹਾਂ, ਚੱਲੂ ਚੌਥਾ ਵੀ, ਚੱਲੂ ਚੌਥਾ ਵੀ, ਪਰ ਆਪਾਂ ਹਾਲ ਦੀ ਘੜੀ ਆਪਾਂ ਉਹਦੀ ਉੱਦਾਂ ਹੀ ਗਾਂਹ ਦੇ ਦੇਣੀ ਹੈ ਜੀ।
ਅੱਛਾ, ਇਹ ਆ ਕਿ ਜਿਸ ਤਰ੍ਹਾਂ ਪਿੱਛੇ ਲਈ ਉਸ ਤਰ੍ਹਾਂ ਗਾਂ ਦੇ ਦੇਣੇ। ਤੋਰੋ ਫਿਰ ਇਹਨਾਂ ਵੀ। ਤੇ ਉਸ ਤਰ੍ਹਾਂ ਇਹ ਕਿੰਨੇ ਕੁ ਦੁੱਧ ਵਾਲੀ ਆ?
ਬਾਕੀ ਬਰੀਡ ਬੜੀ ਜ਼ਿਆਦੀ ਵੱਛੀ, ਸਾਰੀਆਂ ਨਾਲੋਂ ਜ਼ਿਆਦਾ ਬਰੀਡ ਜ਼ਿਆਦੀ ਹੈ।
ਹਾਂ, ਸੋਹਣੀ ਤਾਂ ਕਾਫੀ ਆ ਹਨਾ।
ਹਾਂਜੀ, ਦੁੱਧ ਤੇ ਜੇ ਤੇ ਚਾਰੇ ਥਾਂ ਚੱਲ ਜਾਣਾ ਫੇਰ ਤੇ 15-16 ਲੀਟਰ ਦੁੱਧ ਦਊਗੀ, ਜੇ ਤਾਂ ਤਿੰਨਾਂ ਥਾਂ ਤੇ ਤਿੰਨਾਂ ਤੇ 12-13 ਲੀਟਰ ਦੁੱਧ ਦੇਈ ਜੂਗੀ ਆਰਾਮ ਨਾਲ।
ਹਾਂਜੀ, ਠੀਕ ਹੈ ਜੀ।
ਬਾਕੀ ਬਰੀਡ ਬਹੁਤ ਹੈ, ਬਰੀਡ ਨੇ ਦੁੱਧ ਦੇਣਾ ਨਾ।
ਹਾਂਜੀ,
ਹਾਂਜੀ, ਆਹ ਤਾਂ ਬੁੱਥੀ ਕਿੱਡੀ ਸ਼ਾਨਦਾਰ ਨਿੱਕੀ ਜੀ।
ਲੈ ਜਾ ਲੈ ਜਾ।
ਲੈ ਜਾ।
ਬਾਕੀ ਇਹ ਮਹੀਨੇ ਦੇ ਲਾਗੇ ਬੰਨੇ ਦੀ ਕੱਚੀ ਆ ਜਿਹੜੀ, ਤੇ ਇੱਕ ਥਣ ਨਹੀਂ ਕਹਿੰਦੇ ਕਿ ਜਿਹੜਾ ਆਇਆ, ਬਾਕੀ ਤਿੰਨ ਥਣ ਓਕੇ ਪਾਸ ਹੋਏ ਆ ਜਿਹੜਾ। ਬਹਿਣੀ ਤੋਂ ਦੂਸਰੇ ਪਾਸੇ ਦਾ ਅਗਲਾ ਥਣ ਆ ਜਿਹੜਾ, ਲੈ ਜਾ ਵੀਰ ਜੀ। ਤੇ ਇਹਦਾ ਵੀਰ ਜੀ ਫਿਰ ਜਾਇਜ਼ ਜਿਹਾ ਕਰ ਦਈਏ ਆਪਾਂ।
ਬਿਲਕੁਲ ਜਾਇਜ਼ ਕਰ ਦੇਣਾ ਵੀਰ ਜੀ।
ਹਾਂਜੀ।
ਵੱਛੀ ਬਹੁਤ ਚੰਗੀ ਆ, ਚੱਲਣਗੇ ਚਾਰੇ ਥਾਣੀ, ਆਪਾਂ ਤਿੱਲਰਾਂ ਚ ਲਈ ਤਿੱਲਰਾਂ ਚ ਦਵਾਂਗੇ।
ਹਾਂਜੀ।
ਹਾਂਜੀ। ਇਹ ਵੀਰ ਜੀ 22,000 ਦੀ ਦੇ ਦਾਂਗੇ।
22,000 ਦੀ।
ਹਾਂਜੀ, ਉਹ ਚੋਂ ਮਾਣ ਤਾਨ ਕਰ ਦਾਂਗੇ, ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਵੀ ਦੇ।
ਇਹ ਜੈਸ ਨੋ ਹੀ ਕਰੋ। ਹਾਂ ਬਿਲਕੁਲ ਹੀ।
20,000 ਦੀ ਦੇ ਦਾਂਗੇ, ਉਹ ਚੋਂ ਹੀ ਛੋਟ ਕਰ ਦਾਂਗੇ।
ਅੱਛਾ, 20,000 ਦੀ ਦੇ। ਠੀਕ ਹੈ ਜੀ।
ਹਾਂਜੀ, ਉਹ ਐ ਵਕਤ ਦਾ ਮੁੱਲ ਆ, ਜੇ ਮੰਨ ਲਓ ਮੇਰੇ ਕੋਲ 4 ਦਿਨ ਠਹਿਰ ਜਾਂਦੀ, ਉਹ ਬਾਅਦ ਦਾ ਮੁੱਲ ਬਾਅਦ ਚ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਪਸ਼ੂ ਵੀਰ ਜੀ ਉਹਨਾਂ ਨੇ 5 ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਮਰਜ਼ੀ ਨਾਲ, ਆਪਣੀ ਸਮਝ ਨਾਲ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।